ਮਸਰੂਫ ਹੋ ਚੁੱਕੀ ਹੈ। ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਏ ਤਾਂ ਨਾਭਾ ਬਲਾਕ ਦੇ ਪਿੰਡ ਭੌੜੇ ਸੈਫਨ ਨਹਿਰ ਦੇ ਉੱਪਰ ਤਿੰਨ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾ ਰਹੇ ਸੀ, ਤਾਂ ਮੌਕੇ ਤੇ ਹੀ ਪਿੰਡ ਵਾਸੀਆਂ ਦੇ ਵੱਲੋਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਲਾਸ਼ੀ ਦੇ ਦੌਰਾਨ ਉਹਨਾਂ ਦੇ ਕੋਲੋਂ ਦੱਸਦੇ ਕਿ ਦੋ ਤਲਵਾਰਾਂ ਮਿਲੀਆਂ ਹਨ ਅਤੇ ਇਹਨਾਂ ਦੇ ਵੱਲੋਂ ਮੋਬਾਈਲ ਦੇ ਵੀ ਜਿਹੜੇ ਨੇ ਮਿਲੇ ਨੇ। ਇਹਨਾਂ ਦੇ ਵੱਲੋਂ ਆਪ ਇਹ ਸਭ ਕੁਝ ਮੰਨਿਆ ਗਿਆ ਕਿ ਇਹ ਆਪ ਖੁਦ ਲੁੱਟਾਂ ਕਰਦੇ ਨੇ ਅਤੇ ਤਿੰਨੋਂ ਨੌਜਵਾਨ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਰਾਤ ਦੇ ਕਰੀਬ 2 ਵਜੇ ਇਹਨਾਂ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਹੈ।
ਤੇ ਅਸੀਂ ਉੱਥੇ ਖੜ ਕੇ ਇਕੱਲਾ ਪੇਪਰ ਪੀਤਾ ਸੀ। ਪਹਿਲਾਂ ਅਸੀਂ ਵੀਰੇ ਠੇਕੇ ਲਵੋ ਪੁੱਛਿਆ ਵੀ ਤੀ ਅਸੀਂ ਉਰੇ ਬਣਾ ਕੇ ਬੈਠ ਕੇ ਪੇਪਰ ਪੀ ਲਈਏ। ਉਹ ਕਹਿੰਦਾ ਉਰੇ ਬੈਠ ਕੇ ਨਾ ਬਣਾਓ। ਇਹ ਮੁੰਡਾ ਥੋੜੀ ਅੱਗੇ ਲਾਉਣ ਲੱਗਾ ਠੇਕੇ ਤੋਂ, ਠੀਕ ਆ। ਮੈਂ ਵੀਰੇ ਉਰੇ ਨਾ ਲਈ, ਮੈਂ ਕਾਹਨੂੰ, ਮੈਂ ਠੇਕੇ ਵਾਲਾ ਫਿਰ ਹਾਕ ਮਾਰੂਗਾ, ਆਪਾਂ ਨੂੰ ਫਿਰ ਉੱਠਣਾ ਪਊ। ਮੈਂ ਕਿਹਾ ਆਪਾਂ ਅੱਗੇ ਚੱਲਦੇ ਆਂ। ਅੱਗੇ ਗਏ ਵੀਰੇ, ਅੱਗੇ ਮੈਂ ਇਹਨੂੰ ਕਹਾਂ ਸਾਈਡ ਜੀ ਦੱਬ ਕੇ ਮੋਟਰ ਨਾਲ ਲਾ ਲਈ ਵੀ ਸੜਕ ਤੇ ਨਾ ਲਾਈ, ਕਿਉਂ ਰੋਡ ਤੇ ਵੀਰੇ ਖਾਧੀ ਪੀਤੀ ਵਾਲੇ ਹੁੰਦੇ ਨੇ, ਐਵੇਂ ਕੁਚਲ ਜਾਣਗੇ, ਕੀ ਫਾਇਦਾ।
ਤੁਸੀਂ ਰੋਕੀ ਤੇ।
ਤੇ ਉਸ ਤੋਂ ਬਾਅਦ ਮੋੜ ਮੋੜਿਆ ਸਾਨੇ, ਮੋੜ ਮੋੜ ਕੇ ਵੀਰੇ ਅਸੀਂ ਪੇਪਰ ਪੀਣ ਲੱਗ ਗਏ। ਪੇਪਰ ਪੀ ਗਿਆ ਬਾਈ ਸਾਡੇ ਲਵੋਂ ਦੀ ਮੂਰ ਦੀ ਲੰਘਿਆ ਦੀਗਾ ਜਦ ਅਸੀਂ ਵੀਰੇ ਪੇਪਰ ਬਣਾ ਰਹੇ ਸੀਗੇ, ਠੀਕ ਆ, ਲਵੋਂ ਦੀ ਲੰਘਿਆ ਤੇ ਬਾਈ ਦਾ ਸਾਨੂੰ ਪਤਾ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆਊਗਾ। ਆ ਬਾਈ ਵਾਪਸ ਮੁੜ ਕੇ ਆਇਆ, ਇਹਨੇ ਅੱਧਾ ਪੌਣਾ ਘੰਟਾ ਮੋਟਰ ਨਾਲ ਖੜਾ ਕੇ ਰੱਖਿਆ ਉੱਥੇ।
ਨਹੀਂ, ਇਹਨੂੰ ਚੱਕ ਲੈਣੇ।
ਅੱਧਾ ਪੌਣਾ ਘੰਟਾ, 3-4 ਮਿੰਟ ਖੜਿਆ।
3-4 ਮਿੰਟ ਚੱਲ ਜਿੰਨਾ ਵੀ ਆਈ।
ਹਾਂ,
ਤੇ ਇਹ ਬਾਈ, ਹਾਂ ਜੀ,
ਚੱਲ ਲੱਗਿਆ, ਸੱਚ ਬੋਲ।
ਇਹਨੂੰ ਛੱਡਿਆ ਵੀ ਅੱਗੇ।
ਬਾਈ ਉੱਥੇ ਖੜਾ ਰਿਹਾ, ਬਾਈ ਉੱਥੇ ਖੜਾ ਰਿਹਾ। ਸਾਨੂੰ ਲੱਗਾ ਪਤਾ ਨਹੀਂ ਡਰ ਗਿਆ ਵੀ ਬਾਈ ਡਰ ਗਏ ਹੋਣਗੇ ਵੀ ਤਾਂ ਕਰਕੇ ਖੜੇ ਨੇ। ਅਸੀਂ ਫਿਰ ਚਾਨਣ 'ਚ ਵੀ ਪੇਪਰ ਦਿਖਾਇਆ ਵੀ ਹਾਂ ਅਸੀਂ ਪੇਪਰ ਪੀ ਰਹੇ ਹਾਂ।